ਧਾਮੀ ਸਾਹਿਬ ਦੇ ਮਨ ਦੇ ਵਿੱਚ ਐਡੀ ਨਫ਼ਰਤ ਬੀਬੀ ਜਗੀਰ ਕੌਰ ਜੀ ਦੇ ਪ੍ਰਤੀ ਜਾਂ ਔਰਤ ਜਾਤ ਦੇ ਪ੍ਰਤੀ, ਉਹ ਅਸੀਂ ਕਹਾਂਗੇ ਕਿ ਜਿਸ ਤਰੀਕੇ ਦੀ ਸ਼ਬਦਾਵਲੀ ਉਹਨਾਂ ਨੇ ਵਰਤੀ ਹੈ, ਉਹ ਮਤਲਬ ਮੈਂ ਕਹਿ ਨਹੀਂ ਸਕਦੀ, ਮੈਂ ਦੱਸ ਨਹੀਂ ਸਕਦੀ ਵੀ ਮਤਲਬ ਸਾਡੇ ਮਨ ਕਿੰਨੇ ਰੋਸ 'ਚ ਨੇ ਇਸ ਵਕਤ।
ਬਹੁਤ ਹੀ ਮਾੜਾ ਸ਼ਬਦ ਨਹੀਂ ਹੈਗੇ, ਕਿਉਂਕਿ ਇਸ ਵਿੱਚ ਹਰ ਇੱਕ ਔਰਤ, ਬੱਚਾ ਹੋਵੇ, ਬੇਟੀ ਹੋਵੇ, ਆਪਣੀ ਬੇਟੀ ਨੂੰ ਵੀ ਤੁਸੀਂ ਇਹੋ ਜਿਹੀ ਗਾਲ ਨਹੀਂ ਕੱਢਦੇ ਹੈਗੇ। ਕੀ ਉਹ ਆਪਣੇ ਘਰ ਕੱਢਦੇ ਹੋਣਗੇ? ਕਦੇ ਨਹੀਂ। ਔਰ ਜਿਸ ਅਹੁਦੇ ਤੇ ਬੈਠੇ ਨੇ, ਉਹਨਾਂ ਨੇ ਤੇ ਇੱਕ ਔਰਤ ਨੂੰ ਕੁਝ ਸਮਝਿਆ ਹੀ ਨਹੀਂ, ਬਿਲਕੁਲ ਹੀ ਗਾਲ ਕੱਢ ਕੇ ਰੱਖਤੀ।
ਪਹਿਲਾਂ ਹੀ ਕੌਮ ਬਹੁਤ ਜ਼ਿਆਦਾ ਸੰਕਟ 'ਚ ਹੈ, ਇਹ ਜਿਹੇ ਇਹੋ ਜਿਹੀਆਂ ਗੱਲਾਂ ਦੇ ਨਾਲ ਸੰਕਟ ਹੋਰ ਡੂੰਘਾ ਹੁੰਦਾ ਜਾ ਰਿਹਾ। ਸੋ ਇਹਨਾਂ ਨੂੰ ਕੁਛ ਨਾ ਕੁਛ ਮੇਰੇ ਖਿਆਲ 'ਚ ਅਜਿਹੀ ਕੋਈ ਮਿਸਾਲੀ ਕਾਰਵਾਈ ਕਰਨੀ ਚਾਹੀਦੀ ਹੈ ਜਿਹਦੇ ਨਾਲ ਸਿਰਫ ਇਹੋ ਜਿਹੀਆਂ ਵੱਡੀਆਂ ਸੰਸਥਾਵਾਂ 'ਤੇ ਬੈਠੇ ਵਿਅਕਤੀ ਹੀ ਨਾ, ਬਲਕਿ ਆਮ ਲੋਕਾਂ ਨੂੰ ਵੀ ਇਹ ਇੱਕ ਬਹੁਤ ਵੱਡਾ ਸਬਕ ਮਿਲੇ ਕਿ ਬੋਲਣ ਤੋਂ ਪਹਿਲਾਂ ਜ਼ਰੂਰ ਤੋਲਣਾ ਚਾਹੀਦਾ ਅਤੇ ਔਰਤਾਂ ਦੀ ਇੱਜ਼ਤ ਅਤੇ ਮਾਣ ਸਤਿਕਾਰ ਨੂੰ ਕਿਵੇਂ ਕ ਬਰਕਰਾਰ ਰੱਖਣਾ ਚਾਹੀਦਾ।
ਮੈਂ ਜੇ ਅੱਜ ਕੱਲ੍ਹ ਕੰਮ ਕਰਨ ਉਹਨਾਂ ਕੋਲ ਜਾਣਾ ਹੋਏ, ਮੈਨੂੰ ਕੋਈ ਲੋੜ ਹੋਵੇ, ਮੈਂ ਨਹੀਂ ਜਾ ਸਕਦੀ, ਕਿਉਂਕਿ ਮੈਨੂੰ ਇਹ ਨਹੀਂ ਪਤਾ ਕਿ ਕਿਹੋ ਜਿਹੀ ਗਾਲ ਕੱਢ ਕੇ ਤੇ ਮੈਨੂੰ ਬਾਹਰ ਕੱਢ ਦੇਣਗੇ।
ਸਾਡੀ ਮੰਗ ਤਾਂ ਵੈਸੇ ਤਾਂ ਇਹੀ ਹੈ ਕਿ ਪਹਿਲੇ ਦਿਨ ਹੀ ਉਹਨਾਂ ਨੂੰ, ਕਿਉਂਕਿ ਉਹ ਇਸ ਅਹੁਦੇ ਦੇ ਕਾਬਲ ਨਹੀਂ ਜੋ ਉਹਨਾਂ ਦੀ ਜ਼ੁਬਾਨ ਹੈ, ਸੋ ਉਹਨਾਂ ਨੂੰ ਇਸ ਅਹੁਦੇ ਤੋਂ ਫਾਰਗ ਆਪਣੇ ਆਪ ਹੀ ਹੋ ਜਾਣਾ ਚਾਹੀਦਾ। ਨਹੀਂ ਤਾਂ ਜਥੇਦਾਰ ਸਾਹਿਬ ਨੂੰ ਬੇਨਤੀ ਹੈ ਕਿ ਉਹ ਹੁਕਮ ਕਰਨ, ਉਹ ਆਦੇਸ਼ ਕਰ ਸਕਦੇ ਨੇ ਕਿਸੇ ਨੂੰ ਵੀ ਕਿ ਇੱਕ ਸੰਸਥਾ ਨੂੰ ਬਚਾਉਣਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਸੀਂ ਅਪੀਲ ਹੈ ਕਿ ਉਹ ਬਚਾਉਣ ਸੰਸਥਾ ਨੂੰ। ਜਿਵੇਂ ਉਹਨਾਂ ਨੇ ਦੋ ਦਸੰਬਰ ਨੂੰ ਇੱਕ ਮਿਸਾਲ ਕਾਇਮ ਕੀਤੀ ਹੈ, ਪੂਰੀ ਦੁਨੀਆ ਦੇ ਵਿੱਚ ਉਸ ਦੀ ਚਰਚਾ ਹੈ, ਚੰਗੀ ਚਰਚਾ ਹੈ, ਤਾਂ ਇਹ ਵੀ ਇੱਕ ਮਿਸਾਲ ਮੇਰੇ ਖਿਆਲ 'ਚ ਉਹਨਾਂ ਨੂੰ ਕਾਇਮ ਕਰਨੀ ਚਾਹੀਦੀ ਕਿ ਅਜਿਹੇ ਵਿਅਕਤੀ ਨੂੰ ਜਿਹੜਾ ਉਸ ਸੰਸਥਾ ਦੇ ਪ੍ਰਧਾਨ ਰਹਿਣ ਦੇ ਕਾਬਿਲ ਨਹੀਂ, ਉਹਨੂੰ ਫਾਰਗ ਕਰਕੇ ਆਪਣੇ ਘਰੇ ਬਿਠਾਉਣ ਅਤੇ ਇੱਕ ਚੰਗੇ ਬੰਦੇ ਸੰਸਥਾਵਾਂ ਦੇ ਵਿੱਚ ਆਉਣ। ਉਹ ਸੰਸਥਾ ਭਾਵੇਂ S G P C ਹੋਵੇ ਅਤੇ ਭਾਵੇਂ ਸ਼੍ਰੋਮਣੀ ਅਕਾਲੀ ਦਲ ਹੋਵੇ।
ਆਪਾਂ S G P C ਨੂੰ ਇੱਕ ਮਿਨੀ ਪਾਰਲੀਮੈਂਟ ਕਹਿੰਦੇ ਹਾਂ। ਜੇ ਮਿਨੀ ਪਾਰਲੀਮੈਂਟ ਦਾ ਪ੍ਰਧਾਨ ਇਹੋ ਜਿਹੇ ਸ਼ਬਦ ਵਰਤੇਗਾ ਤੇ ਉਹ ਪਾਰਲੀਮੈਂਟ ਕੀ ਚਲਾਊਗਾ? ਇਹ ਤੇ ਹੁਣ ਜਿਹੜੇ ਜਥੇਦਾਰ ਨੇ ਉਹੀ ਕੋਈ ਫੈਸਲਾ ਕਰਨ ਤੇ ਅਸੀਂ ਤੇ ਉਹਨਾਂ ਵੱਲ ਹੀ ਦੇਖ ਸਕਦੇ ਹਾਂ ਕਿ ਉਹ ਅਸਤੀਫਾ ਤੇ ਬਣਦਾ ਹੈ।
ਫੈਸਲੇ ਦੀ ਮੰਗ ਕਰਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਥੋੜ੍ਹੇ ਦਿਨ ਪਹਿਲਾਂ ਬੀਬੀ ਜਗੀਰ ਕੌਰ ਬਾਰੇ ਅਪਸ਼ਬਦ ਬੋਲੇ ਗਏ ਸਨ, ਜਿਸ ਨੂੰ ਲੈ ਕੇ ਮਹਿਲਾਵਾਂ ਵਿੱਚ, ਸਿੱਖ ਜਥੇਬੰਦੀਆਂ ਵਿੱਚ ਮਨਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ। ਦੇਖਿਆ ਜਾਵੇ ਤਾਂ ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਖਿਮਾ ਜਾਚਨਾ ਪੱਤਰ ਵੀ ਦਿੱਤਾ ਗਿਆ ਸੀ। ਉਸ ਤੋਂ ਬਾਅਦ ਮਹਿਲਾ ਕਮਿਸ਼ਨ ਅੱਗੇ ਵੀ ਪੇਸ਼ ਹੋਏ ਸਨ, ਪਰ ਅੱਜ ਇਸਤਰੀ ਅਕਾਲੀ ਦਲ ਦਾ ਵਫਦ ਇੱਕ ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚਿਆ ਹੈ ਤੇ ਉਹਨਾਂ ਵੱਲੋਂ ਮੰਗ ਵੀ ਕੀਤੀ ਜਾ ਰਹੀ ਹੈ। ਇੱਕ ਪੱਤਰ ਦਿੱਤਾ ਗਿਆ ਹੈ ਜਿਸ ਦੇ ਵਿੱਚ ਉਹਨਾਂ ਨੂੰ ਮੰਗ ਕੀਤੀ ਗਈ ਕਿ ਪ੍ਰਧਾਨ ਨੂੰ ਉਹਨਾਂ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਦੇ ਦੇਣਾ ਚਾਹੀਦਾ ਹੈ। ਸੋ ਇੱਕ ਅਕਾਲੀ ਦਲ ਦਾ ਵਫਦ ਹੈ ਜਿਹੜਾ ਕਿ ਇੱਥੇ ਪਹੁੰਚਿਆ। ਸੋ ਗੱਲਬਾਤ ਜ਼ਰੂਰ ਕਰਦੇ ਹਾਂ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕਿਵੇਂ ਜਿਵੇਂ ਕਿ ਪ੍ਰਧਾਨ ਜੀ ਵੱਲੋਂ ਬੀਬੀ ਜਗੀਰ ਕੌਰ ਬਾਰੇ ਅਪਸ਼ਬਦ ਬੋਲੇ ਗਏ ਸੀ, ਸਾਰਿਆਂ ਜਿਹੜੇ ਕਿ ਬੀਬੀਆਂ ਦੇ ਮਨਾਂ 'ਚ ਰੋਸ ਵੀ ਹੈ ਔਰ ਸਿੱਖ ਸੰਗਤ ਵੀ ਰੋਸ ਕਰ ਰਹੀ ਹੈ, ਕਿਵੇਂ ਦੇਖਦੇ ਹੋ?
ਬਹੁਤ ਹੀ ਮਾੜਾ।
ਸ਼ਬਦ ਨਹੀਂ ਹੈਗੇ, ਕਿਉਂਕਿ ਇਸ ਵਿੱਚ ਹਰ ਇੱਕ ਔਰਤ, ਬੱਚਾ ਹੋਵੇ, ਬੇਟੀ ਹੋਵੇ, ਆਪਣੀ ਬੇਟੀ ਨੂੰ ਵੀ ਤੁਸੀਂ ਇਹੋ ਜਿਹੀ ਗਾਲ ਨਹੀਂ ਕੱਢਦੇ ਹੈਗੇ। ਕਿ ਉਹ ਆਪਣੇ ਘਰ ਕੱਢਦੇ ਹੋਣਗੇ? ਕਦੇ ਨਹੀਂ। ਔਰ ਜਿਸ ਅਹੁਦੇ ਤੇ ਬੈਠੇ ਨੇ, ਉਹਨਾਂ ਨੇ ਤੇ ਇੱਕ ਔਰਤ ਨੂੰ ਕੁਝ ਸਮਝਿਆ ਹੀ ਨਹੀਂ, ਬਿਲਕੁਲ ਹੀ ਗਾਲ ਕੱਢ ਕੇ ਰੱਖਤੀ। ਮੈਂ ਜੇ ਅੱਜ ਕੱਲ੍ਹ ਕੰਮ ਕਰਨ ਉਹਨਾਂ ਕੋਲ ਜਾਣਾ ਹੋਏ, ਮੈਨੂੰ ਕੋਈ ਲੋੜ ਹੋਵੇ, ਮੈਂ ਨਹੀਂ ਜਾ ਸਕਦੀ, ਕਿਉਂਕਿ ਮੈਨੂੰ ਇਹ ਨਹੀਂ ਪਤਾ ਕਿ ਕਿਹੋ ਜਿਹੀ ਗਾਲ ਕੱਢ ਕੇ ਤੇ ਮੈਨੂੰ ਬਾਹਰ ਕੱਢ ਦੇਣਗੇ। ਸੋ ਇਹੋ ਜਿਹੇ ਅਹੁਦੇ ਦੇ ਉੱਤੇ ਬੈਠ ਕੇ ਬਹੁਤ ਅਫਸੋਸ ਦੀ ਗੱਲ ਹੈ ਜੋ ਇਹਨਾਂ ਨੇ ਕੀਤਾ।
ਇੱਕ ਪਾਸੇ ਬਾਣੀ ਵਿੱਚ ਲਿਖਿਆ ਕਿ ਸੋ ਕਿਉ ਮੰਦਾ ਆਖੇ ਜਿਤ ਜੰਮੇ ਰਾਜਾਨ, ਤੇ ਦੂਜੇ ਪਾਸੇ ਐਡੀ ਵੱਡੀ ਸਰਮੌਰ ਸੰਸਥਾ ਦੇ ਪ੍ਰਧਾਨ ਨੇ ਤੇ ਉਹਨਾਂ ਨੂੰ ਇਸ ਤਰ੍ਹਾਂ ਦੇ ਅਪਸ਼ਬਦ ਨਹੀਂ,
ਉਹ ਤੇ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਮੈਂ ਕੀਤਾ ਕੀ ਹੈਗਾ। ਇਹ ਤੇ ਹੁਣ ਜਿਹੜੇ ਅਕਾਲ ਤਖਤ ਜਥੇਦਾਰ ਨੇ ਉਹੀ ਕੋਈ ਫੈਸਲਾ ਕਰਨ, ਤੇ ਅਸੀਂ ਤੇ ਉਹਨਾਂ ਵੱਲ ਹੀ ਦੇਖ ਸਕਦੇ ਹਾਂ ਕਿ ਉਹ ਕੋਈ
ਕਿਵੇਂ ਦੇ ਫੈਸਲੇ ਦੀ ਮੰਗ ਕਰਦੇ?
ਅਸਤੀਫਾ ਤੇ ਬਣਦਾ, ਉਹਨਾਂ ਨੂੰ ਆਪ ਸਮਝਣਾ ਚਾਹੀਦਾ ਤਾਂ ਕਿ ਕੋਈ ਹੋਰ ਜਿਹੜਾ ਆਵੇ ਉਹ ਇਹੋ ਜਿਹੇ ਗੁਣ ਨਾ ਕਰੇ, ਇਹੋ ਜਿਹੀ ਗਲਤੀਆਂ ਨਾ ਕਰਨ, ਕਿਉਂਕਿ ਹਰ ਔਰਤ, ਹਰ ਬੇਟੀ, ਹਰ ਧੀ ਆਪਣਾ ਇੱਕ ਇੱਜ਼ਤ ਚਾਹੁੰਦੀ ਹੈ। ਜੇ ਉਹਦੀ ਇੱਜ਼ਤ ਹੀ ਨਹੀਂ ਕੀਤੀ ਗਈ ਤੇ ਰਹਿ ਕੀ ਗਿਆ?
ਉਹਨਾਂ ਵੱਲੋਂ ਅਗਲੇ ਦਿਨ ਹੀ ਇੱਥੇ ਖਿਮਾ ਜਾਚਨਾ ਪੱਤਰ ਦਿੱਤਾ ਗਿਆ। ਉਹ ਕਹਿੰਦੇ ਜਾਣੇ ਅਣਜਾਣੇ ਮੇਰੇ ਤੋਂ ਗਲਤੀ ਹੋਈ ਹੈ।
ਜਾਂ ਇਹਨਾਂ ਗਲਤੀਆਂ ਹੁੰਦੀਆਂ ਨੇ, ਮੈਂ ਮੰਨਦੀ ਹਾਂ, ਬਹੁਤ ਵੱਡੀਆਂ ਗਲਤੀਆਂ ਵੀ ਹੋ ਜਾਂਦੀਆਂ, ਬਸ ਇਸ ਅਹੁਦੇ ਤੇ ਬੈਠ ਕੇ ਆਪਾਂ SGPC ਨੂੰ ਇੱਕ ਮਿਨੀ ਪਾਰਲੀਮੈਂਟ ਕਹਿੰਦੇ ਹਾਂ। ਜੇ ਮਿਨੀ ਪਾਰਲੀਮੈਂਟ ਦਾ ਪ੍ਰਧਾਨ ਇਹੋ ਜਿਹੇ ਸ਼ਬਦ ਵਰਤੇਗਾ ਤੇ ਉਹ ਪਾਰਲੀਮੈਂਟ ਕੀ ਚਲਾਊਗਾ? ਇਸ ਇਸ ਤੇ ਜਨਤਾ ਦੱਸ ਸਕਦੀ ਹੈ, ਸੰਗਤ ਦੱਸ ਸਕਦੀ ਹੈ ਕਿ ਇਹੋ ਜਿਹਾ ਪ੍ਰਧਾਨ ਮਿਨੀ ਪਾਰਲੀਮੈਂਟ ਨਹੀਂ ਚਲਾਉਣ ਵਾਸਤੇ।
ਹੁਣ ਕੀ ਆਸ਼ਵਾਸਨ ਅੰਦਰ ਤੁਸੀਂ ਗਏ ਹੋ ਮੰਗ ਪੱਤਰ ਤੇ, ਕੀ ਆਸ਼ਵਾਸਨ ਦਿੱਤਾ ਗਿਆ?
ਮੰਗ ਪੱਤਰ ਦੇ ਆਏ ਹਾਂ, ਉਹਨਾਂ ਨੇ ਮਨਜ਼ੂਰ ਕਰ ਲਿਆ ਹੈਗਾ। ਅੱਗੇ ਇਹ ਮੈਂ ਕਿਹਾ ਜਥੇਦਾਰਾਂ ਨੂੰ ਦੇਣਗੇ, ਅੱਗੇ ਉਹ ਫੈਸਲਾ ਕਰਨਗੇ। ਅਸੀਂ ਤੇ ਹੁਣ ਉਹਨਾਂ ਵੱਲ ਹੀ ਦੇਖ ਸਕਦੇ ਹਾਂ।
ਸੋ ਹੋਰ ਵੀ ਜਥੇਬੰਦੀਆਂ ਪਹੁੰਚੀਆਂ ਸੀ, ਸਵੇਰੇ ਹੀ ਪਹੁੰਚੇ, ਹੁਣ ਤੁਸੀਂ ਪਹੁੰਚੇ ਹੋ।
ਉਹ ਪਹੁੰਚੇ ਨੇ ਪਹਿਲੇ, ਮੈਂ ਖਿਆਲ ਵਡਾਲਾ ਸਾਹਿਬ, ਇਹ ਸਾਰੇ ਜਣੇ ਆਏ ਨੇ, ਤੇ ਉਸ ਤੋਂ ਬਾਅਦ ਸਾਨੂੰ ਟਾਈਮ ਮਿਲਿਆ ਸੀ, ਫਿਰ ਅਸੀਂ ਉਸ ਦੇ ਹਿਸਾਬ ਨਾਲ ਟਾਈਮ ਨਾਲ ਆਏ ਹੈਗੇ, ਜਿਹੜਾ ਟਾਈਮ ਉਹਨਾਂ ਨੇ ਸਾਨੂੰ ਦਿੱਤਾ ਸੀ ਆਉਣ ਨੂੰ। ਹਾਂ।
ਬਿਲਕੁਲ ਜੀ, ਬੀਬੀ ਪਰਮਜੀਤ ਕੌਰ ਲਾਂਡਰਾ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮੇਰੇ ਖਾਲਸਾ ਬਾਈ ਫਤਿਹ।
ਫਤਿਹ ਜੀ, ਫਤਿਹ।
ਜਿਹੜੀ ਕਿ ਉਹਨਾਂ ਵੱਲੋਂ ਕਿਹਾ ਗਿਆ ਜਾਣੇ ਅਣਜਾਣੇ ਮੇਰੇ ਤੋਂ ਗਲਤੀ ਹੋਈ ਆ, ਕਿਵੇਂ ਦੇਖਦੇ ਹੋ, ਕਿਉਂਕਿ ਸਰਮੌਰ ਸੰਸਥਾ ਦੇ ਮੁਖੀ ਨੇ?
ਦੇਖੋ, ਜਾਣੇ ਅਣਜਾਣੇ ਇੱਕ ਆਮ ਲੇਮੈਨ ਕਹਿ ਸਕਦਾ, ਇੱਕ ਅਨਪੜ੍ਹ ਬੰਦਾ ਕਹਿ ਸਕਦਾ, ਪਰ ਜਿੱਥੋਂ ਤੱਕ ਧਾਮੀ ਸਾਹਿਬ ਦਾ ਸੰਬੰਧ ਹੈ, ਉਹ ਨਾ ਤਾਂ ਇੱਕ ਆਮ ਇਨਸਾਨ ਨੇ, ਤੇ ਨਾ ਹੀ ਉਹ ਅਨਪੜ੍ਹ ਨੇ, ਪੇਸ਼ੇ ਵਜੋਂ ਵਕੀਲ ਨੇ ਤੇ ਇੱਕ ਬਹੁਤ ਵੱਡੀ ਸਾਡੀ ਸਿੱਖਾਂ ਦੀ ਸਭ ਤੋਂ ਸਿਰਮੌਰ ਸੰਸਥਾ ਹੈ, ਜਿਹਦਾ ਸਿਰਫ ਸਿੱਖ ਨਹੀਂ ਬਾਕੀ ਧਰਮਾਂ ਵਾਲੇ ਵੀ ਇੱਕ ਬਹੁਤ ਸਤਿਕਾਰ ਦੇ ਨਾਲ ਇਸ ਸੰਸਥਾ ਨੂੰ ਦੇਖਦੇ ਨੇ, ਉਹਦੇ ਪ੍ਰਧਾਨ ਵੀ ਨੇ। ਉਹਦੇ ਮੁਖੀ ਵੱਲੋਂ ਜਿਹੜੇ ਸ਼ਬਦ, ਇੱਕ ਇੱਕ ਸ਼ਬਦ ਹੈ ਜਿਹੜਾ ਉਹ ਬੜਾ ਬੋਚ-ਬੋਚ ਕੇ ਨਿਕਲਣਾ ਚਾਹੀਦਾ। ਉਹਨੂੰ ਜਿਵੇਂ ਕਹਿੰਦੇ ਨੇ ਵੀ ਬੋਲਣ ਤੋਂ ਪਹਿਲਾਂ ਤੋਲਣਾ ਜ਼ਰੂਰੀ ਹੁੰਦਾ ਇੱਕ ਵੱਡੀ ਸੰਸਥਾ ਦੇ ਔਰ ਵਕੀਲ ਨੂੰ ਖਾਸ ਕਰਕੇ। ਤੇ ਜਿਹੜੇ ਜਿਵੇਂ ਉਹਨਾਂ ਨੇ ਬੋਲ ਕਬੋਲ ਇੱਕਦਮ ਭੜਕਾਹਟ 'ਚ ਕੋਈ ਐਡੀ ਵੱਡੀ ਗੱਲ ਨਹੀਂ ਸੀ ਹੋਈ ਕਿ ਉਹ ਐ- ਐਡੀ ਵੱਡੀ ਗਾਲੀ ਗਲੋਚ ਤੇ ਉਤਰ ਆਉਂਦੇ। ਇੱਕ ਸਿੰਪਲ ਇੱਕ ਕੁਆਰੀ ਸੀ, ਇੱਕ ਇੱਕ ਪੱਤਰਕਾਰ ਵੱਲੋਂ ਇੱਕ ਬੜੇ ਸ- ਬੜੀ ਇੱਜ਼ਤ ਦੇ ਨਾਲ ਉਹ ਪੁੱਛ ਰਹੇ ਸੀ ਤੇ ਉਹਦੇ 'ਚ ਇੱਕਦਮ ਇੰਨੀ ਭੜਕਾਹਟ 'ਚ ਆਉਣ ਦਾ ਕੋਈ ਕਾਰਨ ਹੈ ਨਹੀਂ ਸੀ। ਤਾਂ ਇਸ ਤੋਂ ਤਾਂ ਇਹ ਜ਼ਾਹਰ ਹੁੰਦਾ ਕਿ ਕਈ ਵਾਰ ਜੋ ਬੰਦੇ ਦੇ ਅੰਦਰ ਹੁੰਦਾ ਹੈ, ਮਨ 'ਚ ਹੁੰਦਾ ਹੈ, ਉਹ ਬੋਲਾਂ ਦੇ ਰਾਹੀਂ ਬਾਹਰ ਨਿਕਲਦਾ ਹੈ। ਸੋ ਮੈਨੂੰ ਲੱਗਦਾ ਕਿ ਧਾਮੀ ਸਾਹਿਬ ਦੇ ਮਨ ਦੇ ਵਿੱਚ ਐਡੀ ਨਫ਼ਰਤ ਬੀਬੀ ਜਗੀਰ ਕੌਰ ਜੀ ਦੇ ਪ੍ਰਤੀ ਜਾਂ ਔਰਤ ਜਾਤ ਦੇ ਪ੍ਰਤੀ, ਉਹ ਅਸੀਂ ਕਹਾਂਗੇ ਕਿ ਜਿਸ ਤਰੀਕੇ ਦੀ ਸ਼ਬਦਾਵਲੀ ਉਹਨਾਂ ਨੇ ਵਰਤੀ ਹੈ, ਉਹ ਮਤਲਬ ਮੈਂ ਕਹਿ ਨਹੀਂ ਸਕਦੀ, ਮੈਂ ਦੱਸ ਨਹੀਂ ਸਕਦੀ ਵੀ ਸ- ਮਤਲਬ ਸਾਡੇ ਮਨ ਕਿੰਨੇ ਰੋਸ 'ਚ ਨੇ ਇਸ ਵਕਤ। ਸੋ ਇਸੇ ਕਰਕੇ ਅਸੀਂ ਬੇਨਤੀ ਕਰਨ ਆਏ ਹਾਂ, ਸਾਡੇ ਰਹਿਬਰ ਨੇ, ਸਾਡੇ ਰਾਹ, ਸਾਡੇ ਕੌਮ ਦੇ ਰਾਹ ਦਸੇਰਾ ਨੇ ਜਥੇਦਾਰ ਅਕਾਲ ਤਖਤ ਸਾਹਿਬ, ਕਿ ਉਹ ਇਸ ਪਹਿਲਾਂ ਹੀ ਕੌਮ ਬਹੁਤ ਸ- ਜ਼ਿਆਦਾ ਸੰਕਟ 'ਚ ਹੈ, ਇਹ ਜਿਹੇ ਇਹੋ ਜਿਹੀਆਂ ਗੱਲਾਂ ਦੇ ਨਾਲ ਸੰਕਟ ਹੋਰ ਡੂੰਘਾ ਹੁੰਦਾ ਜਾ ਰਿਹਾ। ਸੋ ਇਹਨਾਂ ਨੂੰ ਕੁਛ ਨਾ ਕੁਛ ਮੇਰੇ ਖਿਆਲ 'ਚ ਅਜਿਹੀ ਕੋਈ ਮਿਸਾਲੀ ਕਾਰਵਾਈ ਕਰਨੀ ਚਾਹੀਦੀ ਹੈ ਜਿਹਦੇ ਨਾਲ ਸਿਰਫ ਇਹੋ ਜਿਹੀਆਂ ਵੱਡੀਆਂ ਸੰਸਥਾਵਾਂ 'ਤੇ ਬੈਠੇ ਵਿਅਕਤੀ ਹੀ ਨਾ ਬਲਕਿ ਆਮ ਲੋਕਾਂ ਨੂੰ ਵੀ ਇਹ ਇੱਕ ਬਹੁਤ ਵੱਡਾ ਸਬਕ ਮਿਲੇ ਕਿ ਬੋਲਣ ਤੋਂ ਪਹਿਲਾਂ ਜ਼ਰੂਰ ਤੋਲਣਾ ਚਾਹੀਦਾ ਅਤੇ ਔਰਤਾਂ ਦੀ ਇੱਜ਼ਤ ਅਤੇ ਮਾਣ ਸਤਿਕਾਰ ਨੂੰ ਕਿਵੇਂ ਕ ਬਰਕਰਾਰ ਰੱਖਣਾ ਚਾਹੀਦਾ।
ਬਿਲਕੁਲ ਜੀ, ਅੰਮ੍ਰਿਤਸਰ ਦੇ ਵਿੱਚ ਦੁਰਗਿਆਣਾ ਮੰਦਿਰ ਹੈ, ਉਹਨਾਂ ਨੇ ਵੀ ਜਿਹੜੇ ਕਿ ਆਪਣੇ ਆਲੇ ਦੁਆਲੇ ਬੋਰਡ ਲਗਾ ਕੇ ਰੱਖਤੇ ਨੇ ਵੀ ਕੋਈ ਵੀ ਕਿਸੇ ਵੀ ਔਰਤ ਜਾਤ ਨੂੰ ਅਪਸ਼ਬਦ ਨਾ ਬੋਲੇ ਜਾਣ। ਕਿਤੇ ਨਾ ਕਿਤੇ ਅਸਰ ਤਾਂ ਪੈਂਦਾ ਹੀ ਪਿਆ ਨਾ ਇਸ ਚੀਜ਼ ਦਾ, ਕਿਉਂਕਿ
ਇਹ ਮੈਂ ਕਹਿੰਦੀ ਵੀ ਸਾ- ਇਹ ਲਿਖ ਲਿਖੇ ਕਿਉਂ ਜਾਣ ਸ਼ਬਦ, ਇਹ ਮਨਾਂ 'ਚ ਹੋਣਾ ਚਾਹੀਦਾ, ਇਹ ਸਾਡੀ ਪਰਵਰਿਸ਼ 'ਚ ਹੋਣਾ ਚਾਹੀਦਾ। ਇਹ ਸ਼ਬਦ ਲਿਖਣ ਦੀ, ਕੰਧਾਂ 'ਤੇ ਲਿਖਣ ਦੀ ਕੀ ਜ਼ਰੂਰਤ ਹੋਵੇ ਕਿ ਇਹ ਔਰਤਾਂ ਦੀ ਇੱਜ਼ਤ ਕੀਤੀ ਜਾਣੀ ਚਾਹੀਦੀ ਹੈ, ਇਹਨਾਂ ਨੂੰ ਅਪਸ਼ਬਦ ਨਾ ਬੋਲੇ ਜਾਣ। ਇਹਦਾ ਮਤਲਬ ਕਿਤੇ ਨਾ ਕਿਤੇ ਫਿਰ ਸਾਡੀ ਸਾਨੂੰ ਆਪਣੇ ਸੱਭਿਆਚਾਰ ਬਾਰੇ, ਪੰਜਾਬੀ ਸਮਾਜ ਨੂੰ ਸੋਚਣਾ ਪੈਣਾ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਕਿ ਸਾਨੂੰ ਇਹ ਸ਼ਬਦ ਲਿਖਣੇ ਪਏ, ਔਰਤ ਨੂੰ ਇੱਜ਼ਤ ਲੈਣ ਵਾਸਤੇ ਸ਼ਬਦ ਲਿਖਣੇ ਪੈ ਜਾਣ, ਔਰ ਉਹ ਵੀ ਉਸ ਪੰਜਾਬ 'ਚ ਜਿੱਥੇ ਔਰਤ ਦਾ ਰੁਤਬਾ ਹੀ ਬਹੁਤ ਵੱਡਾ ਹੈ। ਤੇ
ਸੋ ਮਹਿਲਾ ਕਮਿਸ਼ਨ ਅੱਗੇ ਪੇਸ਼ ਹੋਣੇ ਹਰਜਿੰਦਰ ਧਾਮੀ, ਉਹਨਾਂ ਵੱਲੋਂ ਉੱਥੇ ਵੀ ਖਿਮਾ ਜਾਚਨਾ ਦਿੱਤਾ ਗਿਆ, ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਦਿੱਤਾ ਗਿਆ। ਕਿਵੇਂ ਦੇਖਦੇ ਹੋ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਤਾਂ ਜਾਣੇ ਅਣਜਾਣੇ ਗਲਤੀ ਕੀਤੀ ਹੈ ਤੇ ਮੈਂ ਖਿਮਾ ਵੀ ਮੰਗਦਾ।
ਇਹੀ ਗੱਲ ਹੈ ਨਾ ਜੀ, ਜੇ ਕੋਈ ਆਮ ਬੰਦਾ ਹੁੰਦਾ ਨਾ ਸ਼ਾਇਦ ਇਹ ਜਾਣੇ ਅਣਜਾਣੇ ਵਾਲੀ ਗੱਲ ਚੱਲ ਜਾਂਦੀ, ਪਰ ਉਹ ਆਮ ਵਿਅਕਤੀ ਨਹੀਂ, ਉਹ ਇੱਕ ਬਹੁਤ ਵੱਡੀ ਸੰਸਥਾ ਦੇ ਮਾਲਕ ਨੇ, ਪ੍ਰਧਾਨ ਨੇ। ਇਸ ਕਰਕੇ ਆਣੇ ਜਾਣੇ ਅਣਜਾਣੇ ਵਾਲੀ ਗੱਲ ਉਹਨਾਂ ਦੀ ਬਿਲਕੁਲ ਹੀ ਉਹ ਇੱਕ ਜਿਵੇਂ ਕਹਿ ਸਕਦੇ ਹਾਂ ਕਿ ਇੱਕ ਪੋਚਾ ਪਾਉਣ ਵਾਲੀ ਗੱਲ ਹੈ ਤੇ ਸਹਿਮਤ ਨਹੀਂ ਅਸੀਂ।
ਕੀ ਮੰਗ ਕਰਦੇ ਹੋ?
ਤਾਂ ਸਾਡੀ ਮੰਗ ਤਾਂ ਵੈਸੇ ਤਾਂ ਇਹੀ ਹੈ ਕਿ ਪਹਿਲੇ ਦਿਨ ਹੀ ਉਹਨਾਂ ਨੂੰ, ਕਿਉਂਕਿ ਉਹ ਇਸ ਅਹੁਦੇ ਦੇ ਕਾਬਲ ਨਹੀਂ ਜੋ ਉਹਨਾਂ ਦੀ ਜ਼ੁਬਾਨ ਹੈ, ਸੋ ਉਹਨਾਂ ਨੂੰ ਇਸ ਅਹੁਦੇ ਤੋਂ ਫਾਰਗ ਆਪਣੇ ਆਪ ਹੀ ਹੋ ਜਾਣਾ ਚਾਹੀਦਾ। ਨਹੀਂ ਤਾਂ ਜਥੇਦਾਰ ਸਾਹਿਬ ਨੂੰ ਬੇਨਤੀ ਹੈ ਕਿ ਉਹ ਹੁਕਮ ਕਰਨ, ਉਹ ਆਦੇਸ਼ ਕਰ ਸਕਦੇ ਨੇ ਕਿਸੇ ਨੂੰ ਵੀ ਕਿ ਇੱਕ ਸੰਸਥਾ ਨੂੰ ਬਚਾਉਣਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਸੀਂ ਅਪੀਲ ਹੈ ਕਿ ਉਹ ਬਚਾਉਣ ਸੰਸਥਾ ਨੂੰ। ਜਿਵੇਂ ਉਹਨਾਂ ਨੇ ਦੋ ਦਸੰਬਰ ਨੂੰ ਇੱਕ ਮਿਸਾਲ ਕਾਇਮ ਕੀਤੀ ਹੈ, ਪੂਰੀ ਦੁਨੀਆ ਦੇ ਵਿੱਚ ਉਸ ਦੀ ਚਰਚਾ ਹੈ, ਚੰਗੀ ਚਰਚਾ ਹੈ, ਤਾਂ ਇਹ ਵੀ ਇੱਕ ਮਿਸਾਲ ਮੇਰੇ ਖਿਆਲ 'ਚ ਉਹਨਾਂ ਨੂੰ ਕਾਇਮ ਕਰਨੀ ਚਾਹੀਦੀ ਕਿ ਅਜਿਹੇ ਵਿਅਕਤੀ ਨੂੰ ਜਿਹੜਾ ਉਸ ਸੰਸਥਾ ਦੇ ਪ੍ਰਧਾਨ ਰਹਿਣ ਦੇ ਕਾਬਿਲ ਨਹੀਂ, ਉਹਨੂੰ ਫਾਰਗ ਕਰਕੇ ਆਪਣੇ ਘਰੇ ਬਿਠਾਉਣ ਤੇ ਇੱਕ ਚੰਗੇ ਬੰਦੇ ਸੰਸਥਾਵਾਂ ਦੇ ਵਿੱਚ ਆਉਣ। ਉਹ ਸੰਸਥਾ ਭਾਵੇਂ S G P C ਹੋਵੇ ਤੇ ਭਾਵੇਂ ਸ਼੍ਰੋਮਣੀ ਅਕਾਲੀ ਦਲ ਹੋਵੇ, ਤੇ ਕੌਮ ਦੇ ਮੁੱਦਿਆਂ ਨੂੰ ਉਠਾਉਣ ਵਾਲੀਆਂ ਸੰਸਥਾਵਾਂ ਨੇ ਜੇਕਰ ਇੰਨੇ ਨਿਘਾਰ ਵੱਲ ਜਾਣਗੀਆਂ ਤਾਂ ਕੌਮ ਦਾ ਕੀ ਬਚਣਾ ਹੈ? ਸੋ
ਸੋ ਇਸਤਰੀ ਅਕਾਲੀ ਦਲ ਦਾ ਇੱਕ ਵਫਦ ਜੋ ਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆਪਣਾ ਮੰਗ ਪੱਤਰ ਦੇਣ ਲਈ ਪਹੁੰਚਿਆ, ਉਹਨਾਂ ਵੱਲੋਂ ਮੰਗ ਕੀਤੀ ਜਾਂਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਇਆ ਜਾਵੇ। ਸੋ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਉਹਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ, ਕਿਉਂਕਿ ਕੁਝ ਦਿਨ ਪਹਿਲਾਂ ਇੱਕ ਆਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਬੀਬੀ ਜਗੀਰ ਕੌਰ ਲਈ ਅਪਸ਼ਬਦ ਵਰਤੇ ਗਏ ਸਨ। ਸੋ ਉਸ ਤੋਂ ਅਗਲੇ ਦਿਨ ਹੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਦਫ਼ਤਰ ਵਿਖੇ ਉਹਨਾਂ ਵੱਲੋਂ ਖਿਮਾ ਜਾਚਨਾ ਪੱਤਰ ਵੀ ਦਿੱਤਾ ਗਿਆ ਤੇ ਉਸ ਤੋਂ ਬਾਅਦ ਮਹਿਲਾ ਕਮਿਸ਼ਨ ਵਿਖੇ ਵੀ ਉਹ ਪੇਸ਼ ਹੋਏ ਨੇ, ਉੱਥੇ ਵੀ ਖਿਮਾ ਜਾਚਨਾ ਪੱਤਰ ਦਿੱਤਾ ਗਿਆ। ਪਰ ਇਸਤਰੀ ਅਕਾਲੀ ਦਲ ਦਾ ਵਫਦ ਅੱਜ ਇੱਥੇ ਪਹੁੰਚਿਆ ਤੇ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਸੀ ਜਾਂ ਇਹਨਾਂ ਨੂੰ ਹੁਣ ਅਹੁਦੇ ਤੋਂ ਹਟਾ ਦਿੱਤਾ ਜਾਣਾ ਚਾਹੀਦਾ। ਸੋ ਸਿੰਘ ਸਾਹਿਬ ਕੋਲ ਇਹ ਪੇਸ਼ ਹੋਏ ਨੇ ਤੇ ਕਹਿੰਦੇ ਨੇ ਕਿ ਉਹਨਾਂ ਨੂੰ ਇਸ ਤਰ੍ਹਾਂ ਦਾ ਫੈਸਲਾ ਲੈਣਾ ਚਾਹੀਦਾ ਤਾਂ ਜੋ ਇੱਕ ਮਸਾਇਲ ਕਾਇਮ ਹੋ ਸਕੇ। Surkhab Tv ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ, ਅੰਮ੍ਰਿਤਸਰ।